ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਅੱਜ ਮਿਤੀ 21 ਅਪ੍ਰੈਲ ਨੂੰ ਬਾਅਦ ਦੁਪਹਿਰ ਦਾਣਾ ਮੰਡੀ ਫਿਲੌਰ ਵਿਖੇ ਕਣਕ ਦੀ ਖਰੀਦ ਦਾ ਜਾਇਜ਼ਾ ਲੈਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਸਾਨਾਂ, ਆੜ੍ਹਤੀਆਂ, ਮਜ਼ਦੂਰਾਂ ਨਾਲ ਗੱਲਬਾਤ ਕੀਤੀ। ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਨੇ ਦੱਸਿਆ ਕਿ ਮੰਡੀ ਦੇ ਵਿੱਚ ਸੰਬੰਧ ਵਿਭਾਗ ਫੂਡ ਸਪਲਾਈ ਇੰਸਪੈਕਟਰਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਨੇ ਕਿਸਾਨਾਂ ਨਾਲ ਮਾਨ ਸਰਕਾਰ ਦਾ ਵਾਅਦਾ ਕਿ ਇੱਕ ਇੱਕ ਕਣਕ ਦਾ ਦਾਣਾ ਚੁੱਕਿਆ ਜਾਵੇਗਾ ਤਾਂ ਉਹਨਾਂ ਦੀ ਪੇਮੈਂਟ ਦੀ ਅਦਾਇਗੀ 24 ਘੰਟੇ ਦੇ ਵਿੱਚ ਕੀਤੀ ਜਾਵੇਗੀ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ, ਦਮਨਵੀਰ ਸਿੰਘ ਤਹਿਸੀਲਦਾਰ, ਹਰਵਿੰਦਰ ਸਿੰਘ ਰੀਡਰ, ਸੁਖਜਿੰਦਰ ਸਿੰਘ ਸਕੱਤਰ ਮਾਰਕੀਟ ਕਮੇਟੀ ਫਿਲੌਰ, ਦਲਵੀਰ ਸਿੰਘ ਸਕੱਤਰ ਮਾਰਕੀਟ ਕਮੇਟੀ ਗੁਰਾਇਆ, ਯਾਦਵਿੰਦਰ ਸਿੰਘ, ਪਰਮਜੀਤ ਭਾਰਤੀ ਕੌਂਸਲਰ, ਵੈਭਵ ਸ਼ਰਮਾ ਕੌਂਸਲਰ, ਸੁਖਦੀਪ ਸਿੰਘ ਅਪਰਾ chairman market committee Phillaur, Pradeep Duggal chairman market committee, Gulshan Kumar Ahuja ਪ੍ਰਧਾਨ ਆੜ੍ਹਤੀਆ ਐਸੋਸੀਏਸ਼ਨ ਫਿਲੌਰ, ਪ੍ਰਦੀਪ ਬਸੰਤ ਰਾਏ, ਸੁਰਿੰਦਰ ਸਿੰਘ ਲੋਹਗੜ੍ਹ ਪ੍ਰਧਾਨ ਆੜ੍ਹਤੀਆ ਯੂਨੀਅਨ ਅਪਰਾ, ਨਿਰਮਲ ਸਿੰਘ ਢੇਸੀ, ਸ਼ੰਕਰ ਸੰਧੂ, ਲਖਵਿੰਦਰ ਸਿੰਘ ਮੋਤੀਪੁਰ ਖਾਲਸਾ, ਤਰਨਜੀਤ ਸਿੰਘ ਇੰਸਪੈਕਟਰ, ਗੁਰਜੀਤ ਸਿੰਘ ਸੈਕਟਰੀ ਆੜ੍ਹਤੀਆ ਯੂਨੀਅਨ ਅਪਰਾ, ਰਣਜੀਤ ਸਿੰਘ ਸਿੱਧੂ ਪ੍ਰਧਾਨ ਟਰੱਕ ਯੂਨੀਅਨ ਫਿਲੌਰ, ਆੜ੍ਹਤੀਏ, ਕਿਸਾਨ, ਮਜ਼ਦੂਰ ਭਾਰੀ ਗਿਣਤੀ ਵਿੱਚ ਹਾਜ਼ਰ ਸਨ ਆਏ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ Doaba news 24 shan ਲਈ ਵਿਸ਼ੇਸ਼ ਰਿਪੋਰਟ।
ਫਿਲੌਰ ਮੰਡੀ 'ਚ ਆਇਆ ਔਰ ਫਿਲੌਰ ਮੰਡੀ ਦੇ ਅੰਦਰ ਮੇਰੇ ਨਾਲ ਸਾਡੇ ਐਜੂਕੇਸ਼ਨ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਫੂਡ ਸਪਲਾਈ ਮਹਿਕਮੇ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਫਿਲੌਰ ਤੇ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ ਆਪਣੀ ਪੀਕ ਤੇ ਜਾ ਰਿਹਾ ਡੇ ਬਾਈ ਡੇ। ਸੋ ਹਰ ਰੋਜ਼ ਦੋ ਤਿੰਨ ਡਿਸਟ੍ਰਿਕਟ ਦੇ ਅੰਦਰ ਜਾ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਆ ਪ੍ਰੋਕਿਉਰਮੈਂਟ ਨੂੰ ਲੈ ਕੇ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰਨ ਦੇ ਲਈ ਸਵੇਰੇ ਗੁਰਦਾਸਪੁਰ ਮੰਡੀ 'ਚ ਗਏ ਆ, ਉਸ ਤੋਂ ਬਾਅਦ ਜ਼ਿਲ੍ਹਾ ਹੁਸ਼ਿਆਰਪੁਰ ਦੀ ਦਸੂਹਾ ਮੰਡੀ 'ਚ, ਔਰ ਹੁਣ ਮੈਂ ਜਲੰਧਰ ਦੀ ਪਿਆਰੀ ਧਰਤੀ, ਪੰਡਤ ਸ਼ਰਧਾ ਰਾਮ ਜੀ ਦੀ ਧਰਤੀ ਫਿਲੌਰ 'ਚ ਆਇਆ। ਸੋ ਇੱਥੇ ਆ ਕੇ ਪਰਚੇਜ ਦੀ ਸ਼ੁਰੂਆਤ ਕਰਾਈ ਹੈ। ਵੈਸੇ ਤਾਂ ਆਲਰੇਡੀ ਪਰਚੇਜ ਕੀਤੀ ਜਾ ਰਹੀ ਹੈ। ਸੋ ਆਪਣੇ ਮਜ਼ਦੂਰ ਸਾਥੀਆਂ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ। ਸੋ ਮਾਨ ਸਾਹਿਬ ਦਾ ਜਿਹੜਾ ਆਦੇਸ਼ ਆ ਕਿ ਜਿਹੜੀ ਸੀਜ਼ਨ ਹੈ ਕਣਕ ਦਾ, ਇਹਦੇ ਦੌਰਾਨ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ, ਕੋਈ ਮਜ਼ਦੂਰ ਨੂੰ, ਕੋਈ ਆੜ੍ਹਤੀ ਨੂੰ ਦਿੱਕਤ ਨਾ ਆਵੇ, ਸੋ ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹਨਾਂ ਦਾ ਉਹਦੇ ਤੇ ਅੱਖ ਰੱਖੀ ਜਾ ਰਹੀ ਹੈ, ਉਹਨੂੰ ਚੈੱਕ ਕੀਤਾ ਜਾ ਰਿਹਾ। ਹਰ ਰੋਜ਼ ਸਾਡੇ ਅਧਿਕਾਰੀ ਸਾਹਿਬਾਨ, ਮੈਂ ਵੀ ਖੁਦ ਮੰਡੀਆਂ 'ਚ ਵਿਜ਼ਿਟ ਕਰ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ 'ਚ 37 ਲੱਖ ਮੀਟ੍ਰਿਕ ਟਨ ਜਿਹੜੀ ਉਹ MT ਕਣਕ ਪਹੁੰਚੀ ਹੈ ਤੇ 33.5 ਲੱਖ MT ਅਸੀਂ ਜਿਹੜੀ ਮੰਡੀਆਂ 'ਚੋਂ ਖਰੀਦ ਚੁੱਕੇ ਹਾਂ। ਸੋ ਉਹਦੀ ਜਿਹੜੀ ਬਣਦੀ ਪੇਮੈਂਟ ਹੈ MSP ਦੇ ਮੁਤਾਬਕ, 2425 ਰੁਪਏ ਦੇ ਮੁਤਾਬਕ 3216 ਕਰੋੜ ਰੁਪਇਆ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਮੈਂ ਜਿੱਦਾਂ ਦੱਸਿਆ ਵੀ ਹਰ ਰੋਜ਼ 8 ਲੱਖ, 10 ਲੱਖ MT ਜਿਹੜੀ ਕਣਕ ਮੰਡੀਆਂ 'ਚ ਆ ਰਹੀ ਹੈ। ਸੋ ਅੰਦਾਜ਼ਨ 8 ਲੱਖ ਕਿਸਾਨ ਪੰਜਾਬ ਦੀ ਮੰਡੀਆਂ 'ਚ ਆਊਗਾ। 1864 ਜਿਹੜੇ ਸਾਡੇ ਖਰੀਦ ਕੇਂਦਰ ਬਣੇ ਆ, ਉਹ ਪੂਰੀ ਤਰ੍ਹਾਂ ਐਕਟਿਵ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਘਾਟ ਨਹੀਂ ਹੈ। ਸੋ ਸਾਰੇ ਪ੍ਰਬੰਧ ਜਿਹੜੇ ਆ, ਜਿਹੜੇ ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਨੇ ਕੀਤੇ, ਉਹਨਾਂ ਪ੍ਰਬੰਧਾਂ ਦਾ ਵੱਡਾ ਫਾਇਦਾ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਔਰ ਕਿਸਾਨ ਖੁਸ਼ ਹੋ ਕੇ ਮੰਡੀਆਂ 'ਚ ਜਾ ਰਹੇ ਆ। 24-24 ਘੰਟਿਆਂ 'ਚ ਪੇਮੈਂਟ ਉਹਦੇ ਖਾਤੇ 'ਚ ਪੈ ਰਹੀ ਹੈ, ਉਹਨੂੰ ਮੰਡੀ 'ਚ ਆਇਆਂ ਨੂੰ ਉਹਦੀ ਜਿਣਸ ਜਿਹੜੀ ਖਰੀਦੀ ਜਾ ਰਹੀ ਹੈ। ਸੋ ਇੱਕ ਵੱਖਰੀ ਖੁਸ਼ੀ ਜਿਹੜੀ ਹੈ ਕਿ ਤੁਸੀਂ ਦੇਖ ਰਹੇ ਹੋ ਮੇਰੇ ਪਾਸੇ, ਮੇਰੇ ਪਿਛਲੇ ਪਾਸੇ ਸਾਡੇ ਮਜ਼ਦੂਰ ਸਾਥੀ ਬੈਠੇ ਆ ਔਰ ਇਹ ਲੋਡਿੰਗ ਦੇ ਮਜ਼ਦੂਰ ਨੇ ਜਿਹੜੇ ਆਪਣੇ ਮੋਢਿਆਂ ਤੇ, ਆਪਣੇ ਪਿੰਡੇ ਤੇ 40-50 ਕਿਲੋ ਦਾ ਗੱਟਾ ਚੱਕ ਕੇ ਆ ਜੇਠ ਹਾੜ ਦੀਆਂ ਧੁੱਪਾਂ 'ਚ ਜਦੋਂ ਇਹ ਟਰੱਕ ਨੂੰ ਚੜ੍ਹਦੇ ਆ, ਤੇ ਇਹ ਖੂਨ ਪਸੀਨਾ ਕਰਦੇ ਆ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਿ ਉਹਨਾਂ ਨੇ ਇਹਨਾਂ ਦੇ ਵੀ ਰੇਟ ਜਿਹੜੇ ਇਸ ਵਾਰ ਰਿਵਾਈਜ਼ ਕੀਤੇ ਆ। ਸੋ ਜਿਹੜਾ 2 ਰੁਪਏ 21 ਪੈਸੇ ਇਹਨਾਂ ਨੂੰ ਮਿਲਦਾ ਸੀਗਾ ਪਰ ਗੱਟਾ, ਉਹ ਹੁਣ 2 ਰੁਪਏ 64 ਪੈਸੇ ਜਿਹੜੇ ਆ ਸਰਕਾਰ ਨੇ ਕੀਤਾ। ਸੋ ਲਗਭਗ 25 ਕਰੋੜ ਗੱਟਾ ਪੰਜਾਬ ਦੇ ਵਿੱਚ 125 ਲੱਖ MT ਦਾ ਬਣਨਾ, ਤੋਂ ਅੰਦਾਜ਼ਨ 10 ਕਰੋੜ ਰੁਪਈਆ ਜਿਹੜਾ ਆ ਉਹ ਮਜ਼ਦੂਰਾਂ ਨੂੰ ਵੀ ਇੱਕ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ। ਸੋ ਲਗਾਤਾਰ ਅਸੀਂ ਜਿਹੜੇ ਖਰੀਦ ਦੇ ਪ੍ਰਬੰਧ ਕੀਤੇ ਆ, ਉਹਨਾਂ ਨੂੰ ਗਰਾਸ ਰੂਟ ਤੇ ਜਾ ਕੇ ਚੈੱਕ ਕਰ ਰਹੇ ਆ। ਸੋ ਇਸ ਵਾਰ ਬੰਪਰ ਫਸਲ ਪੰਜਾਬ 'ਚ ਆ ਰਹੀ ਆ। ਹਰ ਖੇਤ ਦਾ ਝਾੜ 2, 3, 4 ਏਕੜ ਜਿਹੜਾ ਆ ਪਿਛਲੇ ਸਾਲ ਨਾਲੋਂ ਜ਼ਿਆਦਾ। ਸੋ ਸਾਨੂੰ ਲੱਗਦਾ ਵੀ ਜਿਹੜਾ ਸਾਨੂੰ ਟੀਚਾ ਮਿਲਿਆ 124 ਲੱਖ MT ਦਾ, ਅਸੀਂ ਉਹ ਵੀ ਕੰਪਲੀਟ ਕਰਾਂਗੇ ਔਰ ਇਹਦੇ ਨਾਲ ਪੰਜਾਬ ਦੇ ਕਿਸਾਨ ਨੂੰ ਵੀ ਆਰਥਿਕ ਲਾਭ ਹੋਏਗਾ। ਸੋ ਪੰਜਾਬ ਦੇ ਕਿਸਾਨ ਚੜ੍ਹਦੀ ਕਲਾ 'ਚ ਉਤਸ਼ਾਹ ਨਾਲ ਮੰਡੀ 'ਚ ਆਉਣ, ਕੱਲਾ ਕੱਲਾ ਦਾਣਾ MSP ਤੇ ਚੱਕਾਂਗੇ ਔਰ ਸਮੇਂਬੱਧ ਜਿਹੜੀ ਪੇਮੈਂਟ ਹੈ ਉਹ ਵੀ ਉਹਨਾਂ ਦੇ ਖਾਤੇ 'ਚ ਅਸੀਂ ਪਾਵਾਂਗੇ।
ਸਰ, ਲਿਫਟਿੰਗ ਦਾ ਕੀ ਕਿੱਦਾਂ ਰਹੂ, ਠੀਕ ਰਹੂ?
ਲਿਫਟਿੰਗ ਕਿਉਂਕਿ ਅਰਾਈਵਲ ਇਸ ਵਾਰ ਲੇਟ ਆਈ ਹੈ, ਸੋ 4-5 ਦਿਨਾਂ ਤੋਂ ਹੀ ਮੰਡੀਆਂ 'ਚ ਆ ਰਹੀ ਹੈ ਸਮੁੱਚੇ ਪੰਜਾਬ ਦੇ ਅੰਦਰ ਹੀ। ਸੋ ਲਿਫਟਿੰਗ ਵੀ ਸਮੂਥਲੀ ਸਾਡੀ ਚੱਲ ਰਹੀ ਹੈ। 15 ਲੱਖ MT ਸਾਡਾ ਮੰਡੀਆਂ ਚੋਂ ਡਾਇਰੈਕਟ ਚਲੇ ਜਾਣਾ। ਸੋ ਬਾਕੀ ਆਲਮੋਸਟ ਪ੍ਰਬੰਧ ਅਸੀਂ ਕੀਤੇ ਆ।